ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ P S TET ਦੋ ਹਜ਼ਾਰ ਚੌਵੀ ਦੇ ਸੰਬੰਧ 'ਚ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, P S TET ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਲਿਆ ਗਿਆ ਸੀ, ਜਿਸ ਦੀ Anser key ਆਊਟ ਕਰ ਦਿੱਤੀ ਗਈ ਸੀ ਤੇ Anser key ਤੇ ਜੋ ਕੁਐਸਚਨ ਗਲਤ ਸੀ, ਉਹਨਾਂ ਤੇ ਆਬਜੈਕਸ਼ਨ ਲਾਏ ਗਏ ਨੇ ਤੇ ਆਬਜੈਕਸ਼ਨ ਦੀ ਜਿਹੜੀ ਡੇਟ ਵੀ ਖਤਮ ਹੋ ਚੁੱਕੀ ਹੈ। ਤਾਂ ਹੁਣ ਜਿਹੜੀ ਆਬਜੈਕਸ਼ਨ ਤੋਂ ਬਾਅਦ ਕੀ Anser key ਦੁਬਾਰਾ ਆਏਗੀ ਜਾਂ ਸਿੱਧਾ Result ਆਏਗਾ, ਇਸ ਦੇ ਬਾਰੇ 'ਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਇਲਾਵਾ ਕਿੰਨੇ ਨੰਬਰ ਦੀ ਗਰੇਸ ਮਿਲੇਗੀ ਕਿ ਨਹੀਂ ਮਿਲੇਗੀ, ਇਸ ਦੀ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਕੋਈ ਵੀ ਵੀਡੀਓ ਹੋਵੇ ਤਾਂ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਜਾਵੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ P S TET ਦੋ ਹਜ਼ਾਰ ਚੌਵੀ, ਜਿਸ ਦਾ ਪੇਪਰ ਇੱਕ ਦਸੰਬਰ ਦੋ ਹਜ਼ਾਰ ਨੂੰ ਲਿਆ ਗਿਆ ਸੀ, ਤਾਂ ਜਿਸ ਦੀ Anser key ਆਊਟ ਕਰ ਦਿੱਤੀ ਗਈ ਹੈ। ਤਾਂ ਹੁਣ ਉਸ 'ਤੇ ਆਬਜੈਕਸ਼ਨ ਲੱਗ ਚੁੱਕੀਆਂ ਨੇ, ਤਾਂ ਕੀ ਉਸ ਦੀ ਜਿਹੜੀ ਆਪਣੇ ਕੋਲ Anser key ਦੁਬਾਰਾ ਆਵੇਗੀ ਜਾਂ ਨਹੀਂ ਆਵੇਗੀ, ਇਸ ਦੇ ਵਿੱਚ ਦੋ ਰਾਏ ਆ ਰਹੀਆਂ ਨੇ। ਤਾਂ ਡਿਪਾਰਟਮੈਂਟ ਵੀ ਕੋਈ ਇਸ ਦੇ ਵਿੱਚ ਕਲੀਅਰ ਜਵਾਬ ਨਹੀਂ ਦੇ ਰਿਹਾ। ਡਿਪਾਰਟਮੈਂਟ ਦੇ ਵਿੱਚ ਜਦੋਂ ਫੋਨ ਕੀਤਾ ਜਾਂਦਾ ਹੈ ਤਾਂ ਕਿਸੇ ਨੂੰ ਕਹਿ ਦਿੱਤਾ ਜਾਂਦਾ ਹੈ ਕਿ Anser key ਰਿਵਾਈਜ਼ ਹੋ ਕੇ ਆਵੇਗੀ ਅਤੇ ਉਸ ਦੇ ਵਿੱਚ ਜਿਹੜੀ ਹੈ ਦੱਸ ਦਿੱਤਾ ਜਾਵੇਗਾ ਵੀ ਕਿਹੜੇ ਪੇਪਰ ਦੇ ਵਿੱਚ ਕਿਹੜੇ ਕੁਐਸਚਨ ਦਾ ਜਿਹੜਾ ਆਨਸਰ ਹੈ ਉਹ ਗਲਤ ਸੀ, ਕਿਸ ਦੀ ਗਰੇਸ ਦਿੱਤੀ ਗਈ ਹੈ ਤਾਂ ਕਿਸ ਦਾ ਜਿਹੜਾ ਆਨਸਰ ਚੇਂਜ ਕੀਤਾ ਗਿਆ ਹੈ। ਪਰ ਕਈ ਵਾਰੀ ਡਿਪਾਰਟਮੈਂਟ ਇਹ ਵੀ ਕਹਿ ਰਿਹਾ ਕਿ ਜਿਹੜਾ ਇਸ ਦਾ ਸਿੱਧਾ Result ਆਊਟ ਕੀਤਾ ਜਾਵੇਗਾ। ਜਿਵੇਂ ਕਿ ਆਪਾਂ ਜਾਣਦੇ ਹਾਂ, ਸੰਭਾਵਿਤ ਡੇਟ ਜਿਹੜੀ ਹੈ ਇੱਕ ਜਨਵਰੀ ਦੋ ਹਜ਼ਾਰ ਪੱਚੀ ਦਿੱਤੀ ਹੋਈ ਹੈ, ਜਦੋਂ ਡੇਟ ਜਿਹੜਾ ਡਿਕਲੇਅਰ ਕੀਤਾ ਜਾਣਾ ਹੈ Result. ਤਾਂ ਹੋ ਸਕਦਾ ਹੈ ਕਿ ਇੱਕ ਤਰੀਕ ਨੂੰ ਜਿਹੜਾ ਹੈ ਉਹ Result ਸਿੱਧਾ ਡਿਕਲੇਅਰ ਕਰ ਦਿੱਤਾ ਜਾਵੇ। ਜੇਕਰ Result ਡਿਕਲੇਅਰ ਕਰ ਦਿੱਤਾ ਜਾਂਦਾ ਹੈ ਤਾਂ ਕਿੰਨੇ ਨੰਬਰਾਂ ਦੀ ਗਰੇਸ ਮਿਲੇਗੀ, ਇਸ ਦੀ ਵੀ ਆਪਾਂ ਗੱਲ ਕਰਦੇ ਹਾਂ। ਤਾਂ ਇਸ ਦੇ ਵਿੱਚ ਜਿਹੜੇ ਦੋ ਜਾਂ ਤਿੰਨ ਨੰਬਰ ਦੀ ਗਰੇਸ ਮਿਲਣ ਦੀ ਤਾਂ ਪੂਰੀ ਸੰਭਾਵਨਾ ਹੈ। ਜੇਕਰ ਸਿੱਧਾ Result ਡਿਕਲੇਅਰ ਕੀਤਾ ਜਾਂਦਾ ਹੈ ਤਾਂ ਕਿਵੇਂ ਪਤਾ ਚੱਲੇਗਾ ਕਿ ਕਿਹੜਾ ਆਨਸਰ ਠੀਕ ਸੀ, ਕਿਹੜਾ ਆਨਸਰ ਗਲਤ ਸੀ? ਗਰੇਸ ਕਿੰਨਾਂ ਨੂੰ ਮਿਲਦੀ ਹੈ, ਇਸ ਦੀ ਵੀ ਆਪਾਂ ਗੱਲ ਕਰਦੇ ਹਾਂ। ਗਰੇਸ ਉਸ ਕੁਐਸਚਨ ਦੀ ਮਿਲਦੀ ਹੈ ਜਿਸ ਦੇ ਵਿੱਚ ਜਿਹੜਾ ਕੁਐਸਚਨ ਦੇ ਆਨਸਰ ਕੋਈ ਵੀ ਨਹੀਂ ਬਣਦਾ, ਸਾਰੀਆਂ ਆਪਸ਼ਨਾਂ ਗਲਤ ਹੁੰਦੀਆਂ ਨੇ, ਤਾਂ ਉਸ ਦੇ ਵਿੱਚ ਜਿਹੜੀ ਇਹ ਗਰੇਸ ਦਿੱਤੀ ਜਾਂਦੀ ਹੈ। ਜਾਂ ਇੱਕ ਤੋਂ ਵੱਧ ਆਨਸਰ ਬਣਦੇ ਨੇ ਤਾਂ ਉਸ ਦੀ ਵੀ ਕਈ ਵਾਰੀ ਗਰੇਸ ਦਿੱਤੀ ਜਾਂਦੀ ਹੈ। ਪਰ ਜਿਹੜੇ ਕੁਐਸਚਨ ਦੇ ਆਨਸਰ ਬਦਲਿਆ ਜਾਂਦਾ ਹੈ, ਜਿਸ ਦਾ ਆਨਸਰ ਮੰਨ ਲਓ ਕਿਸੇ ਕੁਐਸਚਨ ਦਾ ਆਨਸਰ ਏ ਸੀ ਤਾਂ ਉਸ ਦਾ ਆਨਸਰ ਜਿਹੜਾ ਬੀ ਕਰ ਦਿੱਤਾ ਜਾਂਦਾ ਹੈ, ਤਾਂ ਉਸ ਦੇ ਵਿੱਚ ਉਹਨਾਂ ਨੂੰ ਨੰਬਰ ਮਿਲੇਗਾ ਜਿਨ੍ਹਾਂ ਦਾ ਆਨਸਰ ਬੀ ਦਿੱਤਾ ਹੋਵੇਗਾ। ਜਿਨ੍ਹਾਂ ਦਾ ਆਨਸਰ ਦੂਸਰਾ ਜਿਹੜਾ ਚੇਂਜ ਕੀਤਾ ਗਿਆ ਉਹਨਾਂ ਨੂੰ ਮਿਲੇਗਾ ਅਤੇ ਦੂਸਰਿਆਂ ਦਾ ਜਿਹੜਾ ਆਨਸਰ ਕੱਟ ਦਿੱਤਾ ਜਾਵੇਗਾ। ਕੀ ਗਰੇਸ ਜਿਹੜੀ ਉਹਨਾਂ ਬੱਚਿਆਂ ਨੂੰ ਹੀ ਦਿੱਤੀ ਜਾਵੇਗੀ ਜਿਨ੍ਹਾਂ ਨੇ ਓਬਜੈਕਸ਼ਨ ਲਾਈ ਹੈ? ਤਾਂ ਇਹ ਵੀ ਕਈ ਸਵਾਲ ਆ ਰਹੇ ਨੇ, ਪਰ ਨਹੀਂ, ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ ਕਿ ਜਿਨ੍ਹਾਂ ਨੇ ਓਬਜੈਕਸ਼ਨ ਲਾਈ ਹੈ ਸਿਰਫ ਉਹਨਾਂ ਨੂੰ ਹੀ ਨੰਬਰ ਦਿੱਤਾ ਜਾਵੇਗਾ। ਜੇਕਰ ਨੰਬਰ ਦਿੱਤਾ ਜਾਵੇਗਾ ਤਾਂ ਸਾਰਿਆਂ ਨੂੰ ਹੀ ਦਿੱਤਾ ਜਾਵੇਗਾ। ਜੇ ਗਰੇਸ ਦਿੱਤੀ ਜਾਂਦੀ ਹੈ ਤਾਂ ਸਾਰੇ ਕੈਂਡੀਡੇਟ ਨੂੰ ਦਿੱਤੀ ਜਾਂਦੀ ਹੈ ਅਤੇ ਜੇਕਰ ਆਨਸਰ ਚੇਂਜ ਕੀਤਾ ਜਾਂਦਾ ਹੈ ਤਾਂ ਜਿਹੜਾ ਉਹਨਾਂ ਦਾ ਬੱਚਿਆਂ ਦਾ ਆਨਸਰ ਹੋਏਗਾ, ਮੰਨ ਲਓ ਏ ਤੋਂ ਬੀ ਕੀਤਾ ਜਾਂਦਾ ਹੈ ਤਾਂ ਜਿਨ੍ਹਾਂ ਦਾ ਬੀ ਹੋਏਗਾ ਉਹਨਾਂ ਸਾਰਿਆਂ ਨੂੰ ਹੀ ਉਹ ਦਾ ਨੰਬਰ ਦਿੱਤਾ ਜਾਵੇਗਾ। ਤਾਂ ਇਸ ਤੋਂ ਇਲਾਵਾ ਕਿੰਨੇ ਨੰਬਰਾਂ ਦੀ ਗਰੇਸ ਮਿਲੇਗੀ? ਤੇ ਦੋ ਤੋਂ ਤਿੰਨ ਨੰਬਰਾਂ ਦੀ ਜਿਹੜੀ ਗਰੇਸ ਮਿਲਣ ਦੀ ਪੂਰੀ ਸੰਭਾਵਨਾ ਹੈ, ਕਿਉਂਕਿ ਇਸ ਦੇ ਵਿੱਚ ਦੋ ਤੋਂ ਤਿੰਨ ਜਿਹੜੇ ਕੁਐਸਚਨ ਉਹ ਗਲਤ ਸੀ। ਤਾਂ ਗਰੇਸ ਜੇ ਦਿੱਤੀ ਜਾਂਦੀ ਹੈ ਤਾਂ ਸਾਰਿਆਂ ਨੂੰ ਦਿੱਤੀ ਜਾਵੇਗੀ। ਜੇਕਰ ਆਨਸਰ ਚੇਂਜ ਕੀਤਾ ਜਾਂਦਾ ਹੈ ਤਾਂ ਜਿਹੜਾ ਆਨਸਰ ਸਹੀ ਬਣਦਾ ਹੈ, ਜੋ ਆਪਸ਼ਨ ਸਹੀ ਬਣਦੀ ਹੈ, ਉਸ ਆਨਸਰ ਦਿੱਤਾ ਜਾਵੇਗਾ। ਜੇਕਰ Anser key ਰਿਵਾਈਜ਼ ਹੋ ਕੇ ਆਉਂਦੀ ਹੈ, ਉਸ ਦੇ ਵਿੱਚ ਕਲੀਅਰ ਪਤਾ ਚੱਲ ਜਾਵੇਗਾ ਕਿਹੜੇ ਕੁਐਸਚਨ 'ਤੇ ਗਰੇਸ ਦਿੱਤੀ ਗਈ ਹੈ ਅਤੇ ਕਿਹੜੇ ਕੁਐਸਚਨ ਦਾ ਆਨਸਰ ਚੇਂਜ ਕੀਤਾ ਗਿਆ ਹੈ। ਬਟ ਜੇਕਰ Anser key ਨਹੀਂ ਦਿੱਤੀ ਜਾਂਦੀ, ਰਿਵਾਈਜ਼ ਕਰਕੇ ਸਿੱਧਾ Result ਦਿੱਤਾ ਜਾਂਦਾ ਹੈ, ਤਾਂ ਫਿਰ ਇਸ ਗੱਲ ਦਾ ਪਤਾ ਨਹੀਂ ਲੱਗੇਗਾ। ਇਹ ਸੀ ਅੱਜ ਦੀ ਅਪਡੇਟ, ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਅਪਡੇਟ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਇਸ ਚੈਨਲ 'ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।